ਪਾਠੀ ਸਿੰਘ ਕਰਦਾ ਰਿਹਾ ਮਿੰਨਤਾਂ, ਪਰ ਔਰਤਾਂ ਨੇ ਸ਼ਰੇਆਮ gurudwara sahib ਵਿੱਚ ਕੀਤੀ ਬੇਅਦਬੀ। ਅਕਸਰ ਹੀ ਗੁਰੂ ਘਰਾਂ ਵਿੱਚ ਲੋਕ ਗੁਰੂ ਦਾ ਓਟ ਆਸਰਾ ਲੈਣ ਜਾਂਦੇ ਨੇ, ਪਰ ਹੁਣ ਇੱਕ gurudwara sahib ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੁਝ ਔਰਤਾਂ gurudwara sahib ਵਿੱਚ ਗੁਰੂ ਗ੍ਰੰਥ ਸਾਹਿਬ ਦੇ ਕੋਲ ਲੜਦੀਆਂ ਦਿਖਾਈ ਦੇ ਰਹੀਆਂ ਨੇ ਅਤੇ ਇੱਕ ਔਰਤ ਤਾਂ ਗੁਰੂ ਸਾਹਿਬ ਦੇ ਅੱਗੇ ਰੱਖੇ ਹੋਏ ਸ਼ਸਤਰ ਚੱਕ ਕੇ ਮਾਰਨ ਲੱਗਦੀ ਏ। ਪਾਠੀ ਸਿੰਘ ਵੀ ਰੋਕਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਔਰਤਾਂ ਕਿਸੇ ਦੇ ਰੋਕਿਆਂ ਨਹੀਂ ਰੁਕਦੀਆਂ। ਸੋ ਕੀ ਇਹਨਾਂ ਔਰਤਾਂ ਨੂੰ ਗੁਰੂ ਦੀ ਹਜ਼ੂਰੀ ਵਿੱਚ ਇਹ ਸਭ ਕੁਝ ਕਰਨਾ ਸ਼ੋਭਾ ਦਿੰਦਾ ਏ? ਕੀ ਇਸ ਤਰ੍ਹਾਂ ਗੁਰੂ ਦੇ ਸ਼ਸਤਰਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ? ਕੀ ਅਸੀਂ ਲੋਕ ਗੁਰੂ ਨੂੰ ਭੁੱਲ ਕੇ ਸਿਰਫ ਪ੍ਰਧਾਨਗੀਆਂ ਜੋਗੇ ਹੀ ਰਹਿ ਗਏ ਹਾਂ? ਸੋ ਇਸ ਘਟਨਾ ਦੀ ਅਸਲ ਸੱਚਾਈ ਦਾ ਤਾਂ ਪਤਾ ਨਹੀਂ ਕਿ ਇਹ ਲੜਾਈ ਕਿਉਂ ਹੋਈ ਅਤੇ ਕਿੱਥੇ ਦੀ ਇਹ ਘਟਨਾ ਹੈ, ਪਰ ਇਹੋ ਜਿਹੀਆਂ ਹਰਕਤਾਂ ਕਰਕੇ ਲੋਕ ਸਾਬਤ ਕੀ ਕਰਨਾ ਚਾਹੁੰਦੇ ਨੇ? ਕੀ ਹੁਣ ਲੋਕਾਂ ਨੂੰ ਗੁਰੂ ਦਾ ਵੀ ਡਰ ਨਹੀਂ ਰਿਹਾ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।